ਨਵੇਂ ਜੰਮੇ ਬੱਚੇ ਦੀ ਮੌਤ ਨੂੰ ਲੈ ਕੇ ਹੋਇਆ ਹੰਗਾਮਾ ਹੁਣ ਇੱਥੋਂ ਚੱਕ ਕੇ ਲੈ ਕੇ ਜਾਈਏ ਇੱਥੇ ਕਿੱਥੇ ਨੇੜੇ ਨਾਲ ਇੱਥੇ ਕੋਈ ਚੀਜ਼ ਹੈ ਨਹੀਂ ਬੰਦਾ ਡਸਟਬਿਨ ਇੱਕ ਵੀ ਗੜੇ ਦੇ ਥੱਲੇ ਤੁਸੀਂ ਡਸਟਬਿਨ ਦੇਖ ਸਕਦੇ ਹੋ ਉਸ ਟਾਈਮ ਦਵਾਈ ਦਿੱਤੀ ਗਈ ਹੈ ਵੋਮITING ਆ ਰਹੀ ਹੈ ਇੱਥੋਂ ਕੁਰਕੇ ਜਾਣਾ ਲੇਡੀਜ਼ ਲਈ ਕਿੰਨਾ ਹੁੰਦਾ ਹੈ ਡਿਲੀਵਰੀ ਦੌਰਾਨ ਬੱਚੇ ਦੀ ਹੋਈ ਮੌਤ परिवार ने डॉक्टर लापरवाही दोषी तो के लिए तो कल से ये लोग आए हुए थे मैं आज आई हुई हूँ बोला कि पेशेंट को देख लो तो उसको प्रॉब्लम हो रही है कहते हैं ठीक है अभी देख लेते हैं इतनी बारी आशा भाग जो भी होते हैं वो साथ में थे वो आए हुए थे जो लेके गए एक दो बारी चेक किया Okay. पर कुछ बताया नहीं कि बच्चा ठीक है कि नहीं ठीक है जी। वो भी आज ये बारह एक बजे से हो रहा है ऐसे अच्छा। भी बेबी ठीक है कि नहीं ठीक है अगर कोई प्रॉब्लम है तो आप हमें बताओ ना किसी तरह से कोई प्रॉब्लम है अगर ऑपरेशन करना है कुछ भी कम बताओगे तभी हमें पता लगेगा कुछ नहीं बताया कि बेबी ठीक है कि नहीं ठीक है पहले तो यही कहते रहे हाँ भी ठीक है बेबी जब आपको आपको क्या क्या लगता क्या जो बच्चे उनकी लापरवाही की वजह से मैंने मैं बुलाने गयी आए नहीं लोग डॉक्टर साहब ने कहते, कहते, कहते चलो पीछे हो अच्छा बाहर निकलो ऐसे बोला पहले कोई दिक्कत थी रात को आप जब यहां पर आए क्या दिक्कत थी आपको पेन हो रही थी बात नहीं कोई बात नहीं अच्छा आज तक भी कोई बात नहीं रात को बारह बजे आए पाँच बजे इन्होंने सीधा आपको ये बता दी बच्चे की आज पाँच बजे अभी बताया अच्छा, अच्छा, शाम हम तो साथ में थे अच्छा, कि बेबी नहीं, नहीं आपका। च्छा, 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 रहा आपका पहले बोल रही नॉर्मल है सब बच्चा भी लगाना सही है माँ भी सही है ना यहाँ क्या नाम क्या आपका शिवानी अच्छा क्या हुआ क्या कल आप कितने बजे यहाँ पर एक बजे रात में अच्छा तो क्या आपका टाइम पूरा था जब आप यहाँ पर आए डॉक्टर के पास तो अभी जो हुआ है क्या हुआ क्या बता दोगे आप दो हाँ टाइम पूरा रहा अच्छा जी तो आपको क्या लगता है कि मतलब डॉक्टर की गलती से हुआ है या तो जो भी हुआ डॉक्टर की गलती हुआ है पहले बता रहे हैं जाओ नहीं चेकअप करके मेरी ननद तो गई बोले वापस जाओ चार बजे लगे आयो ना वापस दिखाने जब जाए तो वापस कह देती अच्छा दर्द बहुत हो रही है बेर, बेर वापस कह देती अच्छा। हाँ। जब होने वाला तब भी चली गई अंदर तब क्या अंदर चली गई अच्छा अंदर चली गई अच्छा अंदर चली हाँ ਜੀ ਹਾਲ ਦੇਖ ਸਕਦਾ ਬੋਲਿਆ ਨਹੀਂ ਜਾ ਰਿਹਾ ਸਰ ਉਹਦੇ ਤੋਂ ਕਿੰਦਾ ਕੀ ਪ੍ਰੋਬਲਮ ਹੀ ਨਹੀਂ ਆ ਰਹੀ ਸੀਗੀ ਉਹ ਤੁਰ ਤੁਰ ਕੇ ਤਾਂ ਬਾਹਰ ਜਾਣਾ ਪੈ ਰਿਹਾ ਉਹਨੂੰ ਰਾਤੀ 12 1 ਵਜੇ ਸਿਵਲ ਹਸਪੀਟਲ ਆਏ ਮੇਰੇ ਸਾਲੇ ਦੀ ਆਈਫ ਨੂੰ ਡਿਲੀਵਰੀ ਦਾ ਟਾਈਮ ਸੀਗਾ ਉਹ ਪੇਨਾ ਸ਼ੁਰੂ ਹੋ ਗਈਆਂ ਅਸੀਂ ਇੱਥੇ ਲੈ ਕੇ ਆ ਗਏ ਇਹਨਾਂ ਨੇ ਐਡਮਿਟ ਕਰ ਲਿਆ ਸਾਨੂੰ ਉਸ ਟਾਈਮ ਕਹਿੰਦੇ ਕਿ ਵੀ ਚਲੋ ਹਜੇ ਟਾਈਮ ਨਹੀਂ ਹੈਗਾ ਯਾਰ ਬੱਚੇ ਦਾ ਨਹੀਂ ਤਾਂ ਮੂੰਹ ਖੁੱਲਿਆ ਥੋੜੇ ਦੇ ਦੁਪਹਿਰ ਤੱਕ ਤੁਹਾਨੂੰ ਦੱਸ ਦਾਂਗੇ ਉਸ ਤੋਂ ਬਾਅਦ ਸਾਨੂੰ 3 ਵਜੇ ਕਹਿੰਦੇ ਹਜੇ ਪ੍ਰੋਬਲਮ ਆ ਨਹੀਂ ਸਾਨੂੰ ਨੀਲ ਬੁਲਾ ਕੇ ਦੇਖ ਰਿਹਾ ਤਾਂ ਕਹਿੰਦੇ ਆ ਕਿ ਜੀ ਸਾਨੂੰ ਪਤਾ ਹੈ ਕਿਦਾਂ ਹੋਣਾ ਹੈ ਠੀਕ ਹੈ ਜੀ ਬੱਚੇ ਨੇ ਤਾਂ ਡਿਲੀਵਰੀ ਟਾਈਮ ਨਾਰਮਲ ਹੋ ਹੀ ਜਾਣਾ ਹੈ 5 ਵਜੇ ਸਾਨੂੰ ਪਤਾ ਚੱਲਦਾ ਹੈ ਕਿ ਬੱਚਾ ਪੂਰਾ ਹੋ ਗਿਆ ਜੀ ਕਿਹਨੇ ਦੱਸਿਆ ਸਾਨੂੰ 5 ਵਜੇ ਡਾਕਟਰਾਂ ਨੇ ਦੱਸਿਆ ਜਦੋਂ ਉਹਨਾਂ ਨੂੰ ਬੁਲਾ ਕੇ ਧੱਕੇ ਨਾਲ ਮੇਰੇ ਮਿਸਿਸ ਤੇ ਮੇਰੇ ਸੰਡੂ ਸਾਹਿਬ ਜੀ ਦੇ ਮੈਸੇਜ ਅੰਦਰ ਸੀਗੇ ਉਹਨਾਂ ਨੇ ਬੁਲਾਇਆ ਉਹਨਾਂ ਨੇ ਸਾਨੂੰ ਫੋਨ ਨਹੀਂ ਕੀਤਾ ਕਿ ਇੱਥੇ ਕੋਈ ਸੁਣਦਾ ਨਹੀਂ ਪਿਆ ਅਸੀਂ ਤਾਂ ਘਰੋਂ ਭੱਜੇ ਆਏ ਆ ਕਿ ਵੀ ਕਿਉਂ ਨਹੀਂ ਸੁਣਦੇ ਕਿਉਂ ਨਹੀਂ ਪਏ ਆ ਉਹ ਜਿਹੜਾ ਤੁਸੀਂ ਦੱਸ ਰਹੇ ਹੋ ਬੱਚੇ ਦੀ ਡੈਥ ਹੋ ਗਈ ਆ ਬੱਚੇ ਦੀ ਜਿਹੜਾ ਡੈਥ ਆ ਉਹ ਪੇਟ 'ਚ ਹੋ ਗਈ ਜਾਂ ਦਾ ਜਨਮ ਹੋਇਆ ਸੀ ਉਸ ਤੋਂ ਬਾਅਦ ਹੋਈ ਆ ਭਾਜੀ ਜਨਮ ਇਹਨਾਂ ਨੂੰ ਨਾ ਪੇਟ 'ਚ ਹੋਇਆ ਤਾਂ ਨਹੀਂ ਪਤਾ ਸਾਨੂੰ ਜਦੋਂ ਬਾਹਰ ਨਿਕਲਿਆ ਦਰਦਾਂ ਸ਼ੁਰੂ ਹੋਈਆਂ ਅੰਦਰ ਲੈ ਕੇ ਗਏ ਆ ਉਸ ਤੋਂ ਬਾਅਦ ਕਹਿੰਦੇ ਬੱਚਾ ਪੂਰਾ ਹੋ ਗਿਆ ਸਾਨੂੰ ਇਹ ਨਹੀਂ ਪਤਾ ਪੇਟ 'ਚ ਹੋਇਆ ਤਾਂ ਪੇਟ 'ਚ ਹੋਇਆ ਤਾਂ ਤੁਸੀਂ ਚੈੱਕ ਕੀ ਕੀਤਾ ਇਹ ਹੁਣ ਬੱਚੇ ਦੀ ਮਾਂ ਕਿੱਥੇ ਆ ਬੱਚੇ ਦੀ ਮਾਂ ਅੰਦਰ ਬਾੜ 'ਚ ਤੇ ਬੱਚੇ ਦੀ ਮਾਂ ਤੁਸੀਂ ਮਿਲੇ ਨਹੀਂ ਹਜੇ ਤੱਕ ਬੱਚੇ ਦੀ ਮੈਂ ਬੱਚੇ ਦੀ ਮਾਂ ਨੂੰ ਮਿਲਾਂ ਉਹ ਕੀ ਕਮਾਂ ਜਾ ਕੇ ਸਰ ਨਹੀਂ ਬੱਚੇ ਦੀ ਮਾਂ ਮਤਲਬ ਹੁਣ ਕਿੱਦਾਂ ਉਹ ਖਤਰੇ ਤੋਂ ਬਾਹਰ ਉਹ ਖਤਰੇ ਤੋਂ ਬਾਹਰ ਡਿਲੀਵਰੀ ਹੋ ਗਈ ਹੈ ਨਾ ਡਿਲੀਵਰੀ ਬੱਚਾ ਨਿਕਲਿਆ ਪੂਰੀ ਸੀਗੀ ਤੇ ਮੈਂ ਉਹਦੀ ਵੀਡੀਓ ਬਣਾਈ ਹੋਈ ਹੈ ਬਕਾਇਦਾ ਸਰ ਜਿਹੜੀ ਜਦੋਂ ਤੁਸੀਂ ਦੱਸਦੇ ਹੋ ਜਿਹੜੀ ਮੈਂ ਤੁਹਾਨੂੰ ਸਵਾਲ ਕੀਤਾ ਸੀ ਹਾਂ ਜੀ ਹਾਂ ਜੀ ਬੱਚੇ ਦੀ ਡਿਲੀਵਰੀ ਹੋਣ ਤੋਂ ਬਾਅਦ ਡੈਥ ਹੋਈ ਹੈ ਜਾਂ ਨਹੀਂ ਇਹ ਸਰ ਮੈਨੂੰ ਨਹੀਂ ਪਤਾ ਜੀ ਮੈਂ ਐਵੇਂ ਤੁਹਾਨੂੰ ਝੂਠ ਕਹਿਦਾ ਜੀ ਕਿਉਂਕਿ ਡਾਕਟਰ ਨੇ ਡਿਲੀਵਰੀ ਹੋਈ ਹੈ ਤਾਂ ਹੀ ਦੱਸਿਆ ਇਹਨਾਂ ਨੇ ਬੱਚਾ ਪੂਰਾ ਹੋਇਆ ਜੇ ਤੇ ਢਿੱਡ ਚ ਹੁੰਦਾ ਤਾਂ ਇਹਨਾਂ ਨੇ ਚੈੱਕ ਕੀਤਾ ਹੁੰਦਾ ਤਾਂ ਸਾਨੂੰ ਪਹਿਲਾਂ ਦੱਸ ਦਿੰਦੇ ਜਦੋਂ ਦਰਦਾਂ ਹੋ ਰਹੀਆਂ ਕੰਟੀਨਿਊ ਫਿਰ ਇਹ ਲੈ ਕੇ ਗਏ ਉਦੋਂ ਕਹਿੰਦੇ ਬੱਚਾ ਪੂਰਾ ਹੋ ਗਿਆ ਅੱਛਾ ਜੀ ਹਾਂ ਇਹ ਤੇ ਤੁਸੀਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਤੁਹਾਨੂੰ ਲੇਟ ਦੱਸਿਆ ਉਹਨਾਂ ਨੇ ਪਹਿਲਾਂ ਤੁਹਾਨੂੰ ਧੋਖੇ ਜਿ ਰੱਖਿਆ ਸਰ ਇਹ ਇਹਨਾਂ ਨੂੰ ਪੁੱਛਣਾ ਤਾਂ ਹੀ ਤੁਹਾਡੇ ਜਰੀਏ ਇਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਆ ਜੇ ਬੱਚਾ ਪੂਰਾ ਹੋ ਗਿਆ ਸੀ ਅੰਦਰ ਤੇ ਤੁਸੀਂ ਚੈੱਕ ਕੀਤਾ ਸਾਨੂੰ ਪਹਿਲਾਂ ਦੱਸਦੇ ਬੱਚਾ ਜਦੋਂ ਹੋ ਗਿਆ ਉਦੋਂ ਤੁਹਾਨੂੰ ਪਤਾ ਲੱਗ ਰਿਹਾ ਜਦੋਂ ਤੁਸੀਂ ਸਾਡੇ ਪੇਸ਼ੇ ਨੂੰ ਚੈੱਕ ਨਹੀਂ ਕੀਤਾ ਜੇ ਤੇ ਚੈੱਕ ਕੀਤਾ ਤਾਂ ਤੁਸੀਂ ਫਿਰ ਇੱਕ ਤਾਂਡ ਕਿਦਾਂ ਹੋਇਆ ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਮੰਗ ਮੇਰੀ ਇਹੀ ਹੈ ਜਨਤਾ ਤੋਂ ਸਰਕਾਰਾਂ ਤੋਂ ਇੱਥੇ ਇੰਨਾ ਗਰੀਬ ਬੰਦਾ ਆਂਦਾ ਹੈ ਹਾਂਜੀ ਹਰ ਬੰਦਾ ਆਂਦਾ ਕਿ ਉਹਦੇ ਕੋਲ ਪੈਸੇ ਨਹੀਂ ਤਾਂ ਹੀ ਸਿਵਲ ਹਸਪੀਟਲ ਚ ਆਂਦਾ ਹੈ ਬਿਲਕੁਲ ਤੇ ਉਹਦੇ ਕੋਲ ਦੋ ਪੈਸੇ ਨਹੀਂ ਉਹਦੇ ਨਾਲ ਤੁਸੀਂ ਜਾ ਕੇ ਇੱਕ ਬੈੱਡ ਤੇ ਦੇਖ ਲਓ ਉੱਥੇ ਇੱਕ ਇੱਕ ਬੈੱਡ ਤੇ ਦੋ ਦੋ ਬੰਦੇ ਪਈ ਆ ਇੱਥੇ ਬੈਠਣ ਦਾ ਨਹੀਂ ਹੈ ਵਿਚਾਰੇ ਗੰਦ ਚ ਬੈਠੇ ਐ 4 ਵਜੇ ਆ ਬਾਥਰੂਮ ਲੋਕ ਕਰ ਦਿੰਦੀ ਐ ਇਹ ਜਾਣ ਕੇ ਕਿੱਥੇ ਜਾਣਗੇ ਕੋਈ ਸੁਵਿਧਾ ਐ ਨਾਲੀ ਸਰਕਾਰਾਂ ਕਹਿੰਦੀ ਹੈ ਕਿ ਮੈਂ ਆ ਕਰ ਰਿਹਾ ਉਹ ਕਰ ਰਿਹਾ ਤੇ ਇਹ 4 ਵਜੇ ਬਾਥਰੂਮ ਬਲੌਕ ਹੋ ਜਾਂਦਾ ਕਿਸੇ ਤੋਂ ਵੀ ਪੁੱਛ ਲਓ ਫਿਰ ਉਸ ਤੋਂ ਬਾਅਦ ਬਾਥਰੂਮ ਕਿੱਥੇ ਤੇ ਇਹਨਾਂ ਨੂੰ ਪੁੱਛੋ ਇਹ ਗਰੀਬ ਕੀ ਫੇਸ ਕਰਦੇ ਹੋ ਨੇ ਇੱਥੇ ਇੱਥੇ ਲੋਕ ਲੱਗਾ ਹੁੰਦਾ ਹੈ ਇਹ ਮਾਤਾ ਨੇ ਪੁੱਛ ਲੋਕ ਲਗਾ ਜਾਂਦੇ ਆ ਫਿਰ ਤੁਸੀਂ ਬਾਥਰੂਮ ਕਿੱਥੇ ਜਾਂਦੇ ਹੋ ਟਾਇਲਟ ਵਗੈਰਾ ਕਿੱਥੇ ਜਾਂਦੇ ਹੋ ਫਿਰ ਤੁਸੀਂ ਉਹ ਤਾਂ ਦੇਖੀਏ ਕਿੱਥੇ ਜਾਏਗਾ ਇਹ ਤਾਂ ਗੰਦਾ ਕੀ ਹੈ ਦੁਨੀਆ ਵਿੱਚ ਅੰਦਰ ਮਤਲਬ ਬਾਹਰ ਕਰ ਦਿੰਦੇ ਆ ਉੱਪਰ ਵੀ ਲੋਕ ਪੰਜ ਜਾ ਰਹੇ ਆ ਲੇਡੀਜ਼ ਹੈ ਕਿ ਅੰਦਰ ਅੰਦਰ ਜਾਣ ਨਹੀਂ ਦਿੰਦੇ ਉੱਥੇ ਕਹਿੰਦੇ ਗੰਦ ਪਿਆ ਜੀ ਇਹ ਕਿਹਾ ਬਾਥਰੂਮ ਦਾ ਹਾਲ ਤੁਹਾਨੂੰ ਦਿਖਾਉਂਦੇ ਆ ਤੇ ਅੰਦਰ ਆ ਕੇ ਦੇਖ ਲਓ ਕਿ ਇੱਕ ਇੱਕ ਬੈੱਡ ਤੇ ਦੋ ਦੋ ਪੇਸ਼ੈਂਟ ਪਈ ਹੈ ਅੱਛਾ ਜੀ ਦੇ ਕੋਈ ਇਹਨਾਂ ਨੂੰ ਕਹੋ ਤਾਂ ਬੋਲਦੇ ਵੀ ਤਰੀਕੇ ਨਾਲ ਨਹੀਂ ਆ ਕਿ ਸਾਨੂੰ ਪਤਾ ਚੱਲੋ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਤਾਂ ਗਾਰਡ ਫੜ ਕੇ ਬਾਹਰ ਖਿੱਚ ਕੇ ਮਾਰਦਾ ਹੈ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਤੁਸੀਂ ਤੁਹਾਡੇ ਦੱਸਣ ਮੁਤਾਬਕ ਤੇ ਤੁਸੀਂ ਹੁਣ ਜਦੋਂ ਬੱਚੇ ਦਾ ਤੁਹਾਨੂੰ ਪਤਾ ਲੱਗ ਗਿਆ ਤੇ ਹੁਣ ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਨੀ ਕੋਈ ਡਾਕਟਰ ਅਸੀਂ ਪਹਿਲਾਂ ਉੱਥੇ ਬੈਠੇ ਜਿਹੜੇ ਦੋ ਮੈਡਮਾਂ ਬੈਠੀਆਂ ਸੀ ਤੈਨੋਂ ਉਹਨਾਂ ਨੂੰ ਪੁੱਛਿਆ ਕਿ ਵੀ ਇਹ ਕਿੱਦਾਂ ਹੋਇਆ ਕੀ ਹੋਇਆ ਉਹ ਕਹਿੰਦੇ ਸਾਨੂੰ ਨਹੀਂ ਪਤਾ ਅੰਦਰ ਜਾ ਕੇ ਡਾਕਟਰ ਨੂੰ ਪੁੱਛੋ ਜਿਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਿਆ ਐਸੀ ਟੋਨ 'ਚ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਤੁਸੀਂ ਬਤਮੀਜ਼ੀ ਨਾ ਤੇ ਮੈਂ ਕਿ ਮੈਡਮ ਮੇਰੇ ਇਦਾਂ ਦੀ ਆਵਾਜ਼ ਹੈ ਕਹਿੰਦੇ ਨਹੀਂ ਤੁਹਾਨੂੰ ਕੀ ਪਤਾ ਹੈ ਕਿ ਇਹ ਕਹਿੰਦੇ ਤੁਸੀਂ ਆ ਲਵ ਜੂਜ਼ ਕੀਤੇ ਕਹਿੰਦਾ ਕੋਈ ਡਾਕਟਰ ਨਹੀਂ ਚੰਦਾ ਮੈਂ ਕਹਿੰਦਾ ਨਹੀਂ ਡਾਕਟਰ ਜਾਣ ਕੇ ਕਰੀ ਕੀ ਨਾਮ ਸੀ ਆ ਡਾਕਟਰ ਦਾ ਜੀ ਮੈਨੂੰ ਨਾਂ ਵੀ ਨਹੀਂ ਪਤਾ ਸਰ ਕਿਉਂਕਿ ਅਸੀਂ ਸਾਡੀ ਗੱਲ ਹੀ ਨਹੀਂ ਹੋਈ ਤੁਸੀਂ ਹੁਣ ਕੱਲ ਸ਼ਾਮ ਨੂੰ ਆਏ ਸੀਗੇ ਅਸੀਂ ਰਾਤ ਨੂੰ ਕੱਲ ਆਈ ਸੀ ਕੱਲ ਰਾਤ ਨੂੰ ਤੁਸੀਂ ਆਏ ਸੀ ਤੇ 5 ਵਜੇ ਤੁਹਾਨੂੰ ਦੱਸਿਆ ਗਿਆ 5 ਵਜੇ ਦੱਸਿਆ ਗਿਆ ਕਿ ਬੇਬੀ ਪੂਰਾ ਹੋ ਗਿਆ ਉਹ ਵੀ ਇਹਨਾਂ ਦੇ ਲਵਜ ਨੇ ਕਿ ਵੀ ਪੋਟੀ ਕਰਦੀ ਐ ਤਾਂ ਹੈ ਨਹੀਂ ਕਿ ਬੱਚੇ ਨੇ ਪੋਟੀ ਕਰਦੀ ਸਰ ਪੂਰਾ ਹੋ ਜਾਊਗਾ ਇਹਦੇ ਬੱਚੇ ਨੇ ਪੋਟੀ ਕੀਤੀ ਹੈ ਤੁਹਾਨੂੰ ਲੱਗਿਆ ਤੁਸੀਂ ਚੈੱਕ ਅਪ ਕਰ ਰਹੇ ਹੋ ਨਾ ਪ੍ਰੋਪਰਲੀ ਤੇ ਤੁਸੀਂ ਕਹੋਗੇ ਵੀ ਬਈ ਬੱਚੇ ਨੇ ਪੋਟੀ ਕਰਤੀ ਇਹਦਾ ਆਪਰੇ ਨਾਰਮਲ ਨਹੀਂ ਹੋ ਸਕਦਾ ਇਹਦਾ ਆਪਰੇਸ਼ਨ ਹੋਣਾ ਠੀਕ ਹੈ ਤੇ ਸਾਨੂੰ ਅਸੀਂ ਬਾਹਰ ਲੈ ਕੇ ਜਾਈਏ ਜਾਂ ਤੁਹਾਡੇ ਹੱਥ ਚ ਤੁਸੀਂ ਕਰੋ ਸਾਨੂੰ ਇਸ ਚੀਜ਼ ਦਾ ਕੁਝ ਨਹੀਂ ਪਤਾ ਬਾਅਦ ਚ ਪਤਾ ਚੱਲਦਾ ਸਾਡਾ ਬੇਬੀ ਹੈ ਨਹੀਂਗਾ ਠੀਕ ਹੈ ਇਹੀ ਚੀਜ਼ ਸਾਡੀ ਮੰਗ ਹੈ ਇਹਨਾਂ ਤੋਂ ਤੇ ਬਾਕੀ ਆ ਸਾਰੇ ਭਰਾਵਾਂ ਲਈ ਹੈ ਕਿ ਆ ਆ ਹਾਲ ਦੇਖ ਲਓ ਸਰਕਾਰੀ ਹਸਪਤਾਲਾਂ ਦਾ ਜਿਹੜੇ ਸਰਕਾਰ ਦਾਵਾ ਕਰਦੀ ਹੈ ਕਿ ਮੈਂ ਅਸੀਂ ਆ ਕਰਤਾ ਉਹ ਕਰਤਾ ਤੇ ਆ ਦੇਖ ਲਓ ਵਿਚਾਰੇ ਖੜੇ ਨੇ ਇਹਨਾਂ ਨੂੰ ਬੈਠਣ ਦਾ ਜੁਗਾੜ ਨਹੀਂ ਹੈਗਾ ਤੇ ਆ 4 ਵਜੇ ਬਾਥਰੂਮ ਲੋਕ ਕਰ ਦਿੰਦੇ ਆ ਵਿਚਾਰੇ ਕੋਈ ਬਾਹਰ ਜਾ ਰਿਹਾ ਕੋਈ ਅੰਦਰ ਆ ਰਿਹਾ ਸਰਕਾਰਾਂ ਕਹਿੰਦੀ ਮੈਂ ਆ ਕਰ ਰਿਹਾ ਉਹ ਕਰ ਰਿਹਾ ਸਾਡੇ ਗਰੀਬ ਕਿੱਥੇ ਜਾ